ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਕਰਦੇ ਆਂਗੇ ਦੁਪਹਿਰ ਤੋਂ ਬਾਅਦ ਦੇ ਕੰਮ, ਦਿਖਾਉਣੇ ਜੀ ਤੁਹਾਨੂੰ ਨਾਲ ਨਾਲ। ਅੱਜ ਆਪਾਂ ਜੀ ਆਪਾਂ ਅੱਗੇ ਸੀਗੇ ਆਪਣੀ ਦੂਜੀ ਛੋਟੀ ਭੈਣ ਕੋਲ ਤੇ ਉੱਥੋਂ ਆਉਂਦੇ ਆਉਂਦੇ ਨੂੰ ਸਾਨੂੰ ਕੁਵੇਲਾ ਹੋ ਗਿਆ। ਅੱਜ ਸੰਨੀ ਜੋਤ ਦੇ ਡੈਡੀ ਨੇ ਕਰਤੀ ਤੇ ਜੋਤ ਨੇ ਛੁੱਟੀ ਸੀਗੀ ਜੋਤ ਨੂੰ, ਦੋਨੋਂ ਪਿਓ ਪੁੱਤਾਂ ਨੇ ਇਹਨਾਂ ਨੇ ਚਾਰ ਕੱਢ ਨਾਲ ਸੰਨੀ ਕਰਤੀ। ਤੇ ਹੁਣ ਆਪਾਂ ਕੱਖਾਂ ਦਾ ਟੋਕਰਾ ਭਰ ਕੇ ਰੱਖ ਦਿੰਦੇ ਹਾਂ ਜੀ। ਜਦੋਂ ਮੈਂਸ ਦੀ ਧਾਰ ਕੱਢਾਂਗੇ ਤੇ ਮੂਹਰੇ ਕੱਖ ਰਲਾ ਕੇ ਆਪਾਂ ਧਾਰ ਕੱਢ ਲਾਂਗੇ। ਕੱਲ ਕੱਖ ਵੱਧ ਹੀ ਵੱਢ ਲਏ ਸੀਗੇ ਥੋੜੇ ਜਿਹੇ। ਜਿੰਮੀ, ਖਰਾਬ ਹੋ ਜਾਂਦੇ ਆ ਕੱਖ ਜਿਹੇ ਹਨਾ ਦੋ ਥਾਂ ਦੇ। ਭਰ ਕੇ ਇਹਨੂੰ ਵਿੱਚ ਧਰ ਦਿੰਦੇ, ਮੂਹਰੇ ਦਾਣਾ ਪਾ ਕੇ ਇਹਦੇ ਨਾ ਧਾਰ ਕੱਢ ਲਾਂਗੇ। ਚਲੋ ਜੀ, ਅੱਜ ਆਪਾਂ ਦਿਖਾਉਣੇ ਆ ਜੋਤ ਤੇ ਜੋਤ ਦੇ ਡੈਡੀ ਨੇ ਪਾਈ ਆ ਭਰਤ। ਮੈਸਾਂ ਥੱਲੇ ਟੋਏ ਬਣੇ ਪਏ ਸੀਗੇ ਤੇ ਉਹ ਟੋਏ ਜੇ ਭਰੇ ਹੈਗੇ ਮਿੱਟੀ ਸੁੱਟ ਕੇ। ਖੱਡਾ ਚੱਲਦਾ ਸੀਗਾ ਜੀ। ਵਧੀਆ ਥਾਂ ਹੋ ਗਿਆ ਹੁਣ ਤਾਂ ਭਰਤ ਪਾ ਕੇ ਜੋਤ, ਹਨਾ? ਸੋਹਣਾ ਇੱਕੋ ਜਿਹਾ ਇੱਕ ਸਾਰ। ਆ ਵੀ ਕੁਆੜ ਦੇ ਵਿੱਚ ਨਾਲ ਇੱਧਰ ਦੇਖੋ ਜੀ, ਵਧੀਆ ਭਰਤ ਪਾ ਕੇ ਵਧੀਆ ਥਾਂ ਲੱਗਣ ਲੱਗ ਗਿਆ ਖੁੱਲਾ ਉਹੀ। ਵਧੀਆ ਬੈਠੀਆਂ ਗਾਈਆਂ ਬੱਸੀਆਂ ਵੀ। ਉਧਰ ਕੀ ਕਰਦੇ ਆਪਣੇ?
ਉਹ ਗੁੱਡਦੇ ਨੇ।
ਕੀ ਕਰਦੇ?
ਗੋਭੀ।
ਇਧਰ ਤਾਂ ਆਪਾਂ ਜੀ ਸਵੇਰੇ ਹੀ ਸੰਨੀ ਕਰਤੀ ਸੀਗੀ, ਅੱਜ ਸਨੇਹੀ ਨਿਬੇੜਤਾ ਸੀਗਾ ਕੰਮ ਧੰਦਾ, ਸਨੇਹੀ ਸੰਨੀ ਕਰਕੇ ਰੱਖਤੀ ਸੀਗੀ। ਹੁਣ ਤਾਂ ਪਸ਼ੂ ਬੰਨ੍ਹਣ ਦਾ ਟਾਈਮ ਹੋਇਆ ਪਿਆ ਗੀ, 3, 3:30 ਹੋਣ ਵਾਲੇ ਹੋਣਗੇ, ਹਨਾ ਜੋਤ?
ਹਾਂ।
ਮੈਸਾਂ ਜੀ ਬੰਨਾਂਗੇ ਇੱਧਰ ਹੁਣ ਕਿ ਠਹਿਰ ਕੇ ਬੰਨਣੀ ਆ?
ਬੰਨ ਦਾਂਗੇ।
ਮੈਸਾਂ ਬੰਨ੍ਹਦੇ ਆ ਹੁਣ। ਜੋਤ, ਮਾੜਾ ਜਿਹਾ ਪਾਸੇ ਰਹੀਂ। ਹਲ। ਪਾਣੀ ਪੀਊਗੀ ਇਹ। ਦੇਖ ਲੈ ਨਾ, ਆਪਦੇ ਥਾਂ ਦਾ ਪਤਾ।
ਡੰਡੇ ਨਾਲ ਲਿਆਉਣੇ ਪੈਣਗੇ ਕੱਟਣੇ। ਆ ਗਈ, ਆ ਗਈ ਲਾਈ ਤੁਹਾਡੀ। ਇਹ ਗੇੜੇ ਨਾਲ ਗੇੜਾ ਮੁਰੀ।
ਆ ਤਾਂ ਮੈਂਸ ਖੋਲਤੀ।
ਆ ਜਾ। ਆ ਕਿੱਲ ਜਿਹੇ ਇੱਥੇ ਸਿੱਟੇ ਪਏ ਹੈਗੇ।
ਗੱਡਣੇ ਨੇ ਇਹ।
ਹੈਂ?
ਗੱਡਣੇ ਨੇ ਮੰਮੀ ਕੰਧ 'ਚ। ਕੰਧ ਕਨੀ ਬੰਨ੍ਹਣੀ ਆ ਮੰਮੀ ਇਹ।
ਆ ਜਾ ਇੱਧਰ, ਇੱਧਰਲੇ ਪਾਸੇ ਆ ਜਾ। ਹਾਂ, ਹਾਂ। ਮੈਨੂੰ ਪਤਾ ਨਹੀਂ। ਤੂੰ ਤਾਂ ਮਾਰੇ ਨਾ ਇੱਧਰ ਵੀ। ਭੈੜੀ ਹੈ ਇਹ ਬਹੁਤ। ਆ ਕਿੱਲ ਕੁੱਲ ਫੇਰ ਆਖਣਗੇ ਗਵਾਚ ਜਾਂਦੇ।
ਡੈਡੀ, ਉਹ ਗੱਡਣੇ ਨੇ ਮੰਮੀ, ਖੜ ਜਾ, ਗੱਡਣੇ ਨੇ।
ਕਿੱਧਰ ਕੱਢਣੇ ਇਹ?
ਉਰੇ ਆਪੇ।
ਅੱਜ ਜੀ ਆਪਾਂ ਜਸਰਾਲ ਗਏ ਸੀਗੇ ਭੈਣ ਕੋਲ। ਜਸਰਾਲ ਇੱਕ ਮੇਰੇ ਚਾਚੇ ਦੀ ਕੁੜੀ ਵਿਆਹੀ ਵੀ ਹੈਗੀ, ਤੇ ਉਹ ਭੈਣ ਦੀ ਦਰਾਣੀ ਦਾ ਡੈਡੀ ਮਰ ਗਏ ਸੀਗੇ ਜੀ, ਤੇ ਵਿਚਾਰੇ ਬਿਮਾਰ ਸੀਗੇ ਉਹ। ਅਸੀਂ ਉਹ ਭੈਣ ਕੋਲ ਹੀ ਗਏ ਸੀਗੇ ਬੈਠਣ। ਤੇ ਦਾਲ ਪਾਣੀ ਦੀ ਤਿਆਰੀ ਮੰਮੀ ਨੇ ਕਰਤੀ ਸੀਗੀ, ਕਾਲੇ ਛੋਲੇ ਮੈਂ ਭਿਉਂ ਕੇ ਧਰ ਗਈ ਸੀਗੀ। ਤੇ ਫਿਰ ਚੁੱਲ੍ਹੇ ਤੇ ਮੰਮੀ ਨੇ ਰਿੱਝਣੇ ਧਰਤੇ ਤੇ ਮਸਾਲਾ ਮਸੂਲਾ ਸਾਰਾ ਗ੍ਰਾਈਂਡ ਕਰਕੇ ਰੱਖ ਲਿਆ ਸੀਗਾ ਜੀ।
ਹੁਣ ਆਪਾਂ ਤੜਕਾ ਲਾ ਕੇ ਬਸ ਦਾਲ 'ਚ ਹੀ ਪਾ ਆਵਾਂਗੇ। ਵਧੀਆ ਬਣ ਜੂਗੀ, ਦੇਸੀ ਤਰੀਕੇ ਨਾਲ ਵੀ ਬਣਾ ਲੈਂਦੇ ਆ, ਬਾਹਲਾ ਟਾਈਮ ਨਹੀਂ ਲਾਉਂਦੇ ਗੇ। ਮਸਾਲਾ ਭੁੰਨ ਕੇ ਬਸ ਉਹਦੇ ਵਿੱਚ ਹੀ ਪਾ ਕੇ ਵਧੀਆ ਬਣ ਜੂਗੀ ਸਬਜ਼ੀ ਤਰੀ ਵਾਲੀ। ਤੇਲ ਆਪਣਾ ਬਣ ਗਿਆ ਜੀ, ਹੁਣ ਆਪਾਂ ਲਾਵਾਂਗੇ ਤੜਕਾ। ਚੰਗੀ ਤਰ੍ਹਾਂ ਪਕਾ ਲਾਂਗੇ ਇਹਨਾਂ ਨੂੰ। ਜਿਹੜੇ ਆਪਾਂ ਉਬਾਲੇ ਸੀਗੇ ਛੋਲੇ, ਉਹਨਾਂ ਦਾ ਪਾਣੀ ਕੱਢ ਲਿਆ ਸੀਗਾ ਜੀ ਆਪਾਂ। ਦੇਖੋ ਪਾਣੀ ਬਿਲਕੁਲ ਕਾਲਾ ਕਾਲਾ ਹੋਇਆ ਪਿਆ ਹੈਗਾ। ਸੌਖੇ ਤਰੀਕੇ ਨਾਲ ਦਾਲ ਬਣ ਜਾਂਦੀ ਹੈ ਜੀ। ਅੱਜ ਜੀ ਬੱਦਲਵਾਈ ਬਹੁਤ ਹੋਈ ਪਈ ਹੈਗੀ, ਬਾਹਲੀ ਗਰਮੈਸ਼ ਹੋਈ ਪਈ ਹੈ ਬੱਦਲਾਂ ਦੀ। ਤੇ ਦੇਖੋ ਆਏਂ ਪਤਾ ਮੀਂਹ ਹੀ ਆ ਜੇ। ਹੁਣ ਤਾਂ ਦਿਨ ਬਹੁਤ ਖੁੱਲ ਗਏ ਜੀ ਅੱਗੇ ਨਾਲੋਂ, ਵਧੀਆ ਕੰਮ ਕਰਨ ਨੂੰ ਜੀ ਕਰਦਾ ਗਾ। ਤੁਸੀਂ ਵੀ ਦੱਸੋ ਕਿ ਤੁਹਾਡੇ ਪਿੰਡ ਵੀ ਬੱਦਲਵਾਈ ਹੈਗੀ ਹੈ ਕਿ ਨਾ? ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਜੀ।
ਜੋਤ, ਮੈਂ ਟਰਾਲੀ ਪਾ ਲਿਆ, ਮੈਂ ਮੱਤੀ ਤੋਂ ਯਾਰ।
ਜਾਲੀ ਲਵਾਉਣੀ ਦਿੱਤੀ ਹੋਈ ਹੈ ਜੀ।
ਦੂਜੀ ਖੜਾ ਡਬਲ ਡੇਰੀ ਲੈਣੀ ਆ ਤਾਂ ਦੂਜੀ ਓਕੇ ਕਰੀ ਖੜੀ ਹੈ। ਮੈਂ ਉਹਨੂੰ ਪੁੱਛਦਾ ਵੀ ਕਿਵੇਂ ਕਰਿਆ। ਮਾਰੀ ਟਾਕੀ ਨੂੰ ਫੋਨ ਕਰੀ ਜਾਂਦਾ, ਟਰਾਲੀ ਪਾ ਕੇ ਲੈ ਗਿਆ।
ਠੀਕ ਹੈ, ਪਹਿਲਾਂ ਪੁੱਛ ਲੈਣਾ ਸੀਗਾ।
ਨਾ, ਉਹਦਾ ਫੋਨ ਕਰੀ ਨਾ ਮਿਸਤਰੀ ਦਾ, ਮੈਂ ਟਾਕੀ ਦੇ ਮਗਰ ਦੋ ਤਿੰਨ ਨਟ ਜੇ ਪਾਉਣ ਵਾਲੀ ਸੀ, ਜਾਲੀ ਪਾਟੀ ਵੀ ਸੀ, ਉਹ ਠੀਕ ਕਰਤੀ।
ਮਸਾਲਾ ਬਣ ਗਿਆ। ਪੂਰਾ ਜਦੋਂ ਰਿੱਝਣ ਲੱਗ ਗਏ ਫਿਰ ਪਤੀਲੇ 'ਚ ਪਾ ਦੇਵਾਂਗੇ ਇਹਨੂੰ।
ਹਾਂ, ਠੀਕ ਆ, ਓਕੇ ਯਾਰ।
ਉਹ ਲਿਆਣੇ ਦਾ ਕਚਹਿਰੀ ਢੰਡਾ ਲਾ ਕੇ। ਆਪਾਂ ਜਾ ਰਹੇ ਹਾਂ ਮੱਕੀ ਦੇ ਬਾਂਦਰ ਮਿਸਤਰੀ ਕੋਲ, ਟਰਾਲੀ ਪਾ ਕੇ ਲਿਆਉਣਾ।
ਜੋਤ ਦੇ ਡੈਡੀ ਪਾਉਣ ਗਏ ਆ ਜੀ ਟਰਾਲੀ ਮੱਕੀ ਤੋਂ, ਤੇ ਟਰਾਲੀ ਉਹਨਾਂ ਦੀ ਹੋ ਗਈ ਤਿਆਰ, ਆਪਣੀ ਵੀ ਦਾਲ ਵਧੀਆ ਬਣ ਗਈ। ਦੇਖੋ ਜੀ ਕਿੰਨਾ ਵਧੀਆ ਰੰਗ ਆਇਆ। ਬਾਹਲੀ ਮਿਹਨਤ ਕਰਨ ਦੀ ਨਹੀਂ ਲੋੜ ਇਹਦੀ। ਧਨੀਆ ਚੀਰ ਕੇ ਪਾ ਦਾਂਗੇ ਹੁਣ ਆਪਾਂ। ਧਨੀਆ ਹੈਗਾ ਕਿ ਆਪਣੇ?
ਧਨੀਆ ਲਿਆਉਣ ਵਾਲਾ ਉਹ ਹੈ ਤਾਂ ਨੀ ਟੋਕਰੇ ਚ।
ਨਾ, ਸੁੱਕਿਆ ਪਿਆ, ਚਟਨੀ ਨਹੀਂ ਵਧੀਆ ਬਣਨੀ ਇਹਦੀ।
ਨਾ ਫੇਰ ਨਹੀਂ, ਇਹ ਫਿਰ ਜਾਨਾ ਤਾਂ ਦਾਲ ਆ ਛੋਲਿਆਂ ਦੀ।
ਆਪਣੇ ਖੇਤ ਹੈ ਨਹੀਂ? ਨਹੀਂ ਚਟਨੀ ਚੱਲ ਜਵਾਕ ਖਾ ਲੈਂਦੇ ਨਾਲ।
ਉਰੋਂ ਤੋੜ ਲਿਆਉਂ ਧਨੀਆ ਤਾਂ ਮੈਂ। ਬੱਟ ਤੇ ਲਾਇਆ ਹੋਇਆ ਹੈਗਾ ਧਨੀਆ ਤਾਂ।
ਬਸ ਥੋੜੇ ਥੋੜੇ ਤੋੜਦੇ ਹੀ, ਬਸ ਗੰਢੇ ਕੱਟ ਕੇ ਪਾ ਲਾਂਗੇ।
ਤੜਕਾ ਲਾਤਾ?
ਹੂੰ।
ਅੱਛਾ, ਪਾਈ ਦਾਲ ਛੋਲਿਆਂ ਚ।
ਬਣ ਗਈ ਦਾਲ ਤਾਂ।
ਚਲੋ ਵਧੀਆ ਭਾਈ। ਹੋਰ ਕੋਈ ਦਾਲਾਂ ਨਹੀਂ, ਕਾਲੇ ਛੋਲਿਆਂ ਦੀ ਦਾਲ ਵਧੀਆ ਲੱਗੂ, ਚੁਰੀ ਕੁੱਟ ਕੇ ਖਾਣਗੇ ਜਵਾਕ।
ਹਾਂ।
ਹੂੰ ਹੈ ਨੀਤੂ?
ਹਾਂਜੀ।
ਹੈ ਤੋ ਕਲੀ ਚਾਣੀ ਹੈ ਨੀਤੂ।
ਆ ਕਲੀ ਲਿਆ ਕੇ ਰੱਖੀ ਹੈਗੀ।
ਇਹ ਕਲੀ ਉਹਦੇ ਪਾਈ ਤੀ, ਕਹਿੰਦਾ ਚਲੋ ਡੰਗਰਾਂ ਨੂੰ ਚੰਗੀ ਆ ਉੱਥੇ ਬਾਹਰ ਚ।
ਫਿਰ ਤੇ ਬਾਹਰ ਚ ਪਾ ਦਿਆ ਕਰੋ ਨਾ ਹੁਣ।
ਇਹ ਬਚੀ ਪਈ ਤੀ। ਹੁਣ
ਬਾਏ ਬਾਏ
ਸਾਹਿਬਜ਼ਾਦੇ ਨੇ।
ਕਰਦੇ ਪੁੱਤ।
ਹਾਂ, ਦੋਨੇ ਇੱਕੋ ਜਿਹੇ ਨੇ ਹੋਰ।
ਦੋਨੇ ਇੱਕੋ ਜਿਹੇ ਹੈਗੇ।
ਇੱਕ ਵੱਡੀ, ਇੱਕ ਛੋਟੀ ਆ।
ਕੁੜੀਆਂ ਹੀ ਇਹ?
ਇੱਕ ਮੁੰਡੇ ਨੇ, ਇੱਕ ਮੁੰਡਾ ਇੱਕ ਕੁੜੀ ਆ।
ਇੱਕ ਕੁੜੀ ਆ, ਇੱਕ ਮੁੰਡਾ।
ਅੱਛਾ।
ਉਹ ਜਿਹੜੀ ਵੱਡੀ ਸੀਗੀ ਉਹ ਕੁੜੀ ਆ।
ਇਹਨਾਂ ਦੇ ਪਾਠ ਹੋਇਆ ਤੀ ਤੜਕੇ।
ਅਕੈਡਮੀ ਚ ਪੜ੍ਹਦੇ ਆ ਇਹ ਦੋਨੇ?
ਮੈਂ ਅਕੈਡਮੀ ਚ ਪੜ੍ਹਦੇ ਨੇ ਹੋਰ।
ਦੋਨੇ ਅਕੈਡਮੀ ਚ।
ਆਈ ਆ ਭਾਈ। ਪਰ ਵਾਲਾ ਊਂ ਤਾਂ ਵਧੀਆ ਪਿਆ ਵਾ ਨਾ, ਫਿੱਟਿਆਂ ਨੇ ਸੂਟ ਇਹ ਨਾ।
ਹਾਂ, ਇਹ ਉਹੀ ਹੈ ਗੁਰਮੀਤ ਭੈਣ ਨੇ ਲੈ ਕੇ ਦਿੱਤਾ ਸੀਗਾ ਜਿਹੜਾ।
ਗੁਰਮੀਤ ਤੋਂ ਲਿਆਂਦਾ। ਹਾਂ, ਇਹ ਹੰਡੂ ਵਾਲਾ ਇਹ।
ਹੂੰ।
ਗਾੜਾ ਗਾੜਾ ਕੱਪੜਾ ਵਧੀਆ, ਨਹੀਂ ਠੰਡਾ ਹੈਗਾ।
ਹਾਂ।
ਮਾੜਾ ਜਿਹਾ ਮਹਿੰਗਾ ਕੱਪੜਾ ਚੱਲ ਜਾਂਦਾ ਉਹ।
ਸਲਵਾਰ ਦਾ ਰੰਗ ਤਾਂ ਹੋ ਗਿਆ ਥੋੜਾ ਜਿਹਾ, ਸਰਦਾਈ ਜਿਹਾ ਰੰਗ ਕੱਢਦਾ ਨੀ ਗਾ।
ਇਹ ਐਂ ਰੰਗ ਸੋਹਲ ਹੁੰਦਾ, ਸਰਦਈ ਹੁੰਦਾ ਜਿਹੜਾ।
ਹੂੰ।
ਧੋਈ ਦਾ ਧੋਈ ਫਿੱਟ ਜਾਂਦਾ ਕੋਈ। ਜਿਹੜੀ ਸਰਫ ਹੈ ਆਪਣੀ, ਇਹ ਬਾਹਲਾ ਲੀੜਾ ਚੱਟਦੀ ਹੈ ਇਹ।
ਹੋਰ।
ਤੇਜ਼ ਹੁੰਦਾ ਜੇ, ਖਬਰ ਕੀ ਕੁਛ ਪਾਇਆ ਹੁੰਦਾ, ਹੁਣ ਮਸ਼ੀਨਾਂ 'ਚ ਪੈਂਦੀ ਸਰਫ ਹੀ ਹੈ।
ਹਾਂ, ਬਾਹਲੇ ਧੋਣ ਨਾਲ ਵੀ ਖਰਾਬ ਹੋ ਜਾਂਦਾ ਗਾ।
ਹਾਂ, ਬਾਹਲੇ ਧੋਣਾ ਹੁੰਦਾ ਹੈ, ਰੰਗ ਫਿੱਟ ਜਾਂਦਾ ਗਾ।
ਹੂੰ। ਕੱਲ ਪੇਪਰ ਕਾਹਦਾ ਨੀਤੂ?
ਹੁਣ
ਉਹ ਮਮਾ, ਮੇਰਾ ਪੇਪਰ ਹੈਗਾ ਇੰਗਲਿਸ਼ ਦਾ ਕੱਲ ਨੂੰ।
ਅੱਛਾ।
ਹੁਣ ਤਾਂ ਸੂਤੀ ਓ ਪਿਆ ਕਰਨਗੇ ਕੱਪੜੇ।
ਹੋਰ।
ਹੂੰ, ਪੈਂਦੇ ਨਹੀਂ ਕਢਾਈ ਕਢੂਈ ਵਾਲੇ ਤਾਂ ਭਾਈ, ਦਵਾਈ ਆਰਾਮ।
ਅਮਰ ਜੱਸੂ ਹੁਣਾਂ ਨੇ ਕਿੱਦਣ ਆਉਣਾ ਗਾ?
ਆ ਹੁਣੇ ਪੇਪਰ ਦੀ ਰਿਵੀਜ਼ਨ ਕਰਕੇ।
ਕਹਿੰਦੇ ਸੀਗੇ ਭੈਣ ਆਉਣ ਨੂੰ।
ਉਹ 10 11 ਨੂੰ ਕਹਿ ਰਹੇ ਸੀਗੇ।
ਮੈਨੂੰ ਤਾਂ ਨਹੀਂ ਕਿਹਾ, ਸੋਨੂੰ ਕਿਹਾ ਹੋਊਗਾ।
ਕਹਿੰਦੇ ਸੀ ਆਇਆ ਸੀਗਾ ਅੱਜ।
11 12 ਨੂੰ ਕਿਹਾ।
ਅੱਜ ਆਈ ਨਹੀਂ ਫੋਨ, ਮੈਂ ਲਾਇਆ ਤੇ ਚੱਕਿਆ ਨਹੀਂ।
ਦੀਦੀ ਉਹ ਬੁਲਾਉਂਦਾ ਹੈ ਪੁੱਤ।
ਭੁੱਲ ਗਿਆ।
ਕੱਟੀ ਖੁੱਲ ਜਾ।
ਬੰਦ ਆ, ਕੋਈ ਨਾ ਆਉਣਾ ਬਾਹਰ ਜਾ ਮੰਜੋ ਪਹਿਲਾਂ।
ਤੇ ਉਹ ਤਾਂ ਕਹਿੰਦੀ ਸੀ 11 ਤਰੀਕ ਨੂੰ ਆਉਂਗੀ ਮੈਂ, ਕਹਿੰਦੀ ਤੁਹਾਡੇ ਜਾਣ ਤੋਂ ਪਹਿਲਾਂ ਛੁੱਟੀਆਂ ਤੋਂ।
ਹਾਂ, ਮੈਂ ਕਹਿੰਦੀ ਸੀ, ਅੱਛਾ।
ਕਹਿੰਦੀ ਫਿਰ ਬਾਅਦ ਵਿੱਚ ਕਹਿੰਦੀ ਮੇਰਾ ਜੀ ਨਹੀਂ ਲੱਗਦਾ, ਤੁਹਾਡੇ ਹੁੰਦੇ ਹੁੰਦੇ ਮਿਲ ਜੂ।
ਐ ਉਹ ਮੈਨੂੰ ਵੀ ਕਹਿੰਦੀ ਸੀ, ਮੈਂ ਕਿਹਾ ਤੂੰ ਆ ਜੀ।
ਹਾਂ।
ਕਹਿੰਦੀ ਮੈਂ ਤਾਂ ਜਵਾਕਾਂ ਨੇ ਹੁੰਦੇ ਆਉਣਾ, ਕਹਿੰਦੀ ਮਗਰੋਂ ਨਾ ਮੇਰਾ ਅਮਨ ਬਿਨਾਂ ਜੀ ਲੱਗੇ, ਨਾ ਕਹਿੰਦੀ ਨੀਤੂ ਜਵਾਕਾਂ ਬਿਨਾਂ ਜੋਤ ਬਿਨਾਂ ਲੱਗੇ।
ਹੋਰ ਚੱਲ ਖੇਡ, ਜੱਸੂ ਖੇਡ ਲੂਗਾ ਇੱਕ ਦਿਨ।
ਹੋਰ ਕੱਲੇ ਜੀ ਨਹੀਂ ਲਾਉਂਦੇ।
ਕਹਿੰਦੀ ਸੀ ਹੁਣ ਤਾਂ ਘਰੇ ਸਰਦਾ ਨੀ ਗਾ, ਚੱਲ ਇੱਕ ਰਾਤ ਕੱਟ ਜੂੰਗੀ।
ਉਹ ਢਿੱਲ ਕਰਕੇ ਆ ਨਾ ਫਿਰ ਤੇ।
ਹੋਰ ਔਖਾ ਗਾ, ਪਹਿਲਾਂ ਆਪਦੇ ਕਰਦੀ ਹੈ ਘਰੇ ਕੰਮ, ਫਿਰ ਉੱਧਰ ਜਾ ਵੜਦੀ ਹੈਗੀ।
ਹੋਰ ਫਿਰ ਉੱਧਰ ਕਰਾ ਕੇ ਆਉਂਦੀ ਆ। ਤਾਂ ਕਹਿੰਦੀ ਮੇਰੇ ਘਰੇ ਜੀ ਲੱਗਦਾ ਨਾ ਉੱਧਰ ਲੱਗਦਾ, ਕੀ ਕਰੇ ਕੋਈ, ਢਿੱਲ ਮੱਠ ਚੌਖਾ ਭਾਈ।
ਹੋਰ।
ਲੰਮੀ ਜਾਮਤ ਹੋ ਗਈ ਵਿਚਾਰੇ ਦੀ।
ਹਾਂ।
ਹੁਣ ਦੇਸੀ ਦਵਾਈ ਫਾਇਦਾ ਕਰ ਦੂ ਉਹਨੂੰ।
ਅੱਜ ਕਿਉਂ ਨਹੀਂ ਫੋਨ ਆਇਆਗਾ? ਤੂੰ ਕਰ ਲੈਂਦੀ।
ਪਤਾ ਨਹੀਂ, ਮੈਂ ਚੱਕਿਆ ਨਹੀਂ, ਉੱਧਰ ਹੀ ਹੋਊਗੀ ਫੋਨ, ਘਰੇ ਧਰ ਜਾਂਦੀ ਹੈ ਫਿਰ ਉਹ ਕਹਿੰਦੀ ਜਿੱਥੇ ਕੋਈ ਨਾ ਕੋਈ ਆ ਜਾਂਦਾ, ਕਹਿੰਦੀ ਕੋਈ ਨਾ ਕੋਈ ਬੈਠਾ ਹੁੰਦਾ, ਫਿਰ ਰਿਸ਼ਤੇਦਾਰ ਹੁੰਦੇ ਨੇ, ਪਿੰਡ ਚ ਆਉਂਦੇ ਨੇ ਪਤਾ ਲੈਣ, ਵੀ ਮੈਨੂੰ ਫਿਰ ਗੱਲ ਕਰਨੀ ਔਖੀ ਹੋ ਜਾਂਦੀ ਹੈ।
ਅੱਛਾ। ਠੀਕ ਹੈ। ਹਾਂ, ਗੁਰਮੀਤ ਭੈਣ ਕਿਤੇ ਭੋਗ ਪੈ ਗਿਆ ਹੋਊਗਾ ਅੱਜ ਹਨਾ, ਦੂਜੇ ਘਰ ਵਾਲਿਆਂ ਦੇ।
ਹਾਂ, ਪੈ ਗਿਆ ਹੋਊ ਭੋਗ।
ਹਾਂ।
ਘਰੇ ਆ ਗਏ ਹੋਣਗੇ ਹੁਣ ਤਾਂ ਸਾਰੇ, ਸਾਂਭ ਸੰਭਾਈਆ ਕਰਾ ਕੇ।
ਅੱਜ ਫੇਰ ਵਾਲੇ ਹੱਥ ਜੇ ਸੁੱਜੇ ਪਏ ਹੈਗੇ। ਅੱਜ ਐਤਵਾਰ ਸੀਗਾ, ਅੱਜ ਹਨਾ ਟੈਸਟ ਨਹੀਂ ਕਰਾਇਆ, ਭੁੱਲ ਗਈ।
ਹੁਣ ਦੇ ਦੋ।
ਹੁਣ ਨਹੀਂ ਲੈਂਦਾ ਗਾ।
ਹੈਂ?
12 ਵਜੇ ਤੋਂ ਪਹਿਲਾਂ ਪਹਿਲਾਂ ਟੈਸਟ ਕਰਦਾ।
ਅੱਛਾ।
ਪਤਾ ਨੀ ਸੋਜਾ ਜਿਹਾ ਕਾਹਤੋਂ।
ਤੜਕੇ ਅਸੀਂ ਖੰਡ ਪਾਠ ਤੇ ਵਗ ਗਏ, ਤੈਨੂੰ ਉਧਰ ਫਿਰ ਜਾਣਾ ਪੈ ਗਿਆ।
ਅੱਜ ਦੀ ਵੀਡੀਓ ਬਸ ਇੰਨੀ ਜੀ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲੇ ਲਾਈਕ ਤੇ ਕਮੈਂਟ ਕਰਿਓ ਜੀ।